ਜਦ ਆਪਣੇ ਨਹੀਂ ਮਿੱਤ ਬਣੇ ਤਾਂ ਬਗਾਨੇ ਕਿੱਥੋਂ ਹੋਣੇ? ਕਹਿੰਦੇ ਨਾ ਸਾਬਰ ਕੋਟੀ ਦਾ ਗੀਤ ਆ, ਸਾਡੇ ਆਪਣੇ ਨਹੀਂ ਹੋਏ ਤਾਂ ਪਰਾਇਆ ਕਿੱਥੋਂ ਹੋਣਾ। ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਓਨਾ ਹੁੰਦਾ ਸੋਹਣਾ। ਸਾਡੇ ਆਪਣੇ ਨਹੀਂ ਹੋਏ ਤਾਂ ਪਰਾਇਆ ਕਿੱਥੋਂ ਹੋਣਾ। ਉਹੀ ਹਿਸਾਬ ਆ ਕਿ ਜਦ ਸਾਡੇ ਆਪਣੇ ਨਹੀਂ ਸਾਡੇ ਮਿੱਤ ਬਣੇ ਤਾਂ ਅਸੀਂ ਲੋਕਾਂ ਤੇ ਕੀ ਆਸ ਰੱਖੀਏ। ਮੈਨੂੰ ਬੜੀ ਖੁਸ਼ੀ ਹੈ ਕਿ ਮੇਰੀ ਪਹਿਲੀ ਵਾਰ interview ਹੋ ਰਹੀ ਹੈ ਤੇ ਤੁਸੀਂ ਮੇਰਾ ਦੁੱਖ ਸੁਣਨ ਵਾਸਤੇ ਮੇਰੇ ਤੱਕ ਪਹੁੰਚੇ ਹੋ। ਮੈਂ ਤੁਹਾਡਾ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਤੁਸੀਂ ਮੇਰੀ ਤਕਲੀਫ ਦੇਖ ਕੇ ਮੇਰੇ ਤੱਕ ਪਹੁੰਚੇ ਹੋ।
ਤੇ ਜਿਸ ਤਰ੍ਹਾਂ ਭੈਣ ਜੀ ਅਸੀਂ ਕਾਫੀ ਵੀ interview ਕੀਤੀਆਂ, ਹਮੇਸ਼ਾ ਜਿਹੜਾ NRI ਸਾਥੀਆਂ ਨੇ ਹਮੇਸ਼ਾ ਜਿਹੜੀ ਆ ਬਾਂਹ ਫੜੀ ਆ, ਤੇ ਅੱਜ ਸਾਨੂੰ ਕਿਸੇ ਨੇ ਜਾਣਕਾਰੀ ਦਿੱਤੀ ਕਿ ਤੁਹਾਡੇ ਘਰ ਦੀ ਜਿਹੜੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ। ਅਸੀਂ ਹਮੇਸ਼ਾ ਜਿਹੜੀ NRI ਸਾਥੀਆਂ ਦੇ ਅੱਗੇ ਅਪੀਲ jan punjabi news ਦੇ ਮਾਧਿਅਮ ਨਾਲ ਕਰਦੇ ਰਹਿੰਦੇ ਆ, ਤੇ ਅੱਜ ਸਾਨੂੰ ਜਾਣਕਾਰੀ ਦੇ ਤੌਰ ਤੇ ਅਸੀਂ ਤੁਹਾਡੇ ਰਿਹਾਇਸ਼ ਵਿਖੇ ਪਹੁੰਚੇ ਆ, ਤੇ ਇੱਕ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਸ਼ਬਦ ਆ ਜ਼ਰੂਰ ਦਰਸ਼ਕਾਂ ਨੂੰ ਗਾ ਕੇ ਦੱਸਿਓ।
ਮੇਰਾ ਗੁਰੂ ਰਵਿਦਾਸ ਮੇਰੇ ਵਸੇ ਸਵਾਸ ਸਵਾਸ, ਮੈਂ ਤਾਂ ਚਰਨਾਂ ਦੇ ਵਿੱਚ ਹੀ ਰਹਾਂ, ਮੈਂ ਨਾਮ ਉਹਦਾ ਜਪਦੀ ਰਵਾਂ। ਮੇਰਾ ਗੁਰੂ ਰਵਿਦਾਸ ਮੇਰੇ ਵਸੇ ਸਵਾਸ ਸਵਾਸ, ਉਹਦੇ ਚਰਨਾਂ ਦੇ ਵਿੱਚ ਹੀ ਰਹਾਂ, ਮੈਂ ਨਾਮ ਉਹਦਾ ਜਪਦੀ ਰਵਾਂ।
ਤੇ ਮੈਂ ਤੁਹਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਾਂ ਬਾਬਾ ਸਾਹਿਬ ਜੀ ਦੇ ਜਾਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਸ਼ਬਦ ਹਮੇਸ਼ਾ ਤੁਸੀਂ ਗਾਉਂਦੇ ਨਜ਼ਰ ਆਏ ਆ। ਹਮੇਸ਼ਾ ਤੁਸੀਂ ਕਾਫੀ ਸਟੇਟਾਂ 'ਤੇ ਦੇਖਿਆ ਸੀ ਤੁਹਾਨੂੰ, ਤੇ ਤੁਹਾਨੂੰ ਜਿਹੜਾ ਗਾਇਕੀ ਦੀ ਆ ਇਹਦਾ ਕਦੋਂ ਸ਼ੌਂਕ ਪਿਆ ਹੈ?
ਇਹ ਮੈਨੂੰ ਬਚਪਨ ਤੋਂ ਹੀ ਹੈ ਜੀ, ਜਦ ਦੀ ਮੈਂ ਪੜ੍ਹਦੀ ਹਾਂ, ਜਦ ਦੀ ਸੁਰਤ ਸੰਭਾਲੀ ਹੈ।
ਤੇ ਆਪਣੀ ਜਦੋਂ ਤੁਹਾਡੀ ਮੈਰਿਜ ਹੋ ਗਈ ਹੈ ਤੇ ਉਸ ਤੋਂ ਬਾਅਦ 'ਚ ਵੀ ਤੁਸੀਂ ਗਾਉਂਦੇ ਰਹੇ?
ਹਾਂਜੀ, ਬਿਲਕੁਲ।
ਤੇ ਕਿੰਨਾ ਚਿਰ ਹੋ ਗਿਆ ਗਾਉਂਦੇ ਨੂੰ?
ਮੈਨੂੰ 25 ਸਾਲ।
ਤੇ ਇਸ ਵਕਤ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਸ ਵਕਤ?
ਮੇਰੇ ਪਰਿਵਾਰ 'ਚ ਮੈਂ ਔਰ ਮੇਰੀ ਬੇਟੀ ਬਸ।
ਤੇ ਉਸ ਤੋਂ ਇਲਾਵਾ?
ਉਸ ਤੋਂ ਇਲਾਵਾ ਕੋਈ ਨਹੀਂ ਹੈ।
ਹਸਬੈਂਡ?
ਮੇਰਾ ਕੋਈ ਨਹੀਂ ਹੈ।
ਹਸਬੈਂਡ ਹੈ ਨਹੀਂ?
ਮੇਰਾ ਕੋਈ ਵੀ ਨਹੀਂ ਹੈ।
ਕਿਉਂ?
ਬਸ ਮੇਰਾ ਕੋਈ ਵੀ ਨਹੀਂ ਹੈ, ਨਾ ਕੋਈ ਭੈਣ, ਨਾ ਕੋਈ ਭਰਾ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਹਸਬੈਂਡ, ਨਾ ਕੋਈ ਨਨਾਣ, ਨਾ ਕੋਈ ਦੇਰ, ਨਾ ਕੋਈ ਜੇਠ, ਕੋਈ ਵੀ ਨਹੀਂ ਹੈ। ਬਸ ਅਸੀਂ ਦੋ ਹੀ ਹੈ।
ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਭੈਣ ਜੀ, ਆਪਣਾ ਦੁੱਖ ਜ਼ਰੂਰ ਫੋਲਿਓ ਕੋਈ, ਕਿਉਂਕਿ ਆਪਣੇ ਘਰ ਦੇ ਹਾਲਤ ਵੀ ਅਸੀਂ ਤੁਹਾਡੇ ਦੇਖਿਆ ਬਹੁਤ ਜ਼ਿਆਦਾ ਮਾੜੇ ਆ, ਪਰ ਫਿਰ ਵੀ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਕਿ ਪਰਿਵਾਰ ਦੇ ਵਿੱਚ ਜਿਹੜੇ ਆ ਤੁਹਾਡੇ ਹਸਬੈਂਡ ਕੀ ਕੰਮ ਕਰ ਰਹੇ ਆ?
ਮੇਰੇ ਹਸਬੈਂਡ ਇਸ ਵੇਲੇ ਕੁਝ ਵੀ ਨਹੀਂ ਕਰ ਰਹੇ ਆ, ਕਿਉਂਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਅੱਜ ਤੋਂ 6-7 ਸਾਲ ਪਹਿਲਾਂ। ਤੇ ਪਹਿਲਾਂ ਕੰਮ ਕਰਦੇ ਸੀਗੇ, ਤਾਂ ਜਦ ਕਮਾਉਂਦੇ ਸੀਗੇ ਤਾਂ ਜਦ ਵੀ ਕੰਮ ਤੇ ਜਾਣਾ, ਕੰਮ ਕਰਨਾ, ਮਹੀਨਾ ਪੂਰਾ ਹੋਣਾ ਤੇ ਫਿਰ ਉਹਦੇ ਬ੍ਰਦਰ ਨੇ ਜਾ ਕੇ ਉੱਥੇ ਜਾ ਕੇ ਪੈਸੇ ਫੜ ਲਿਆਣੇ, ਜਾਣੀ ਕਿ ਸਾਨੂੰ ਨਹੀਂ ਸੀ ਲੈਣ ਦਿੰਦੇ ਪੈਸੇ। ਜੇ ਮੈਂ ਪੈਸੇ ਲੈਂਦੀ ਸੀ ਤਾਂ ਉਹਦੀ ਮਾਂ ਮੈਨੂੰ ਗਾਲਾਂ ਕੱਢਦੀ ਸੀ ਕਿ ਇਹ ਪੈਸੇ ਕਿਉਂ ਲੈਂਦੀ ਆ। ਫਿਰ ਦੇਖੋ, ਉਹਨਾਂ ਨੇ ਸਾਨੂੰ ਬੜਾ ਪਰੇਸ਼ਾਨ ਕੀਤਾ। ਹੋ ਸਕਦਾ ਕਿ ਰੱਬ ਦੀ ਲਾਠੀ ਦੀ ਆਵਾਜ਼ ਨਹੀਂ ਹੁੰਦੀ, ਕਹਿੰਦੇ ਹੁੰਦੇ ਰੱਬ ਦੀ ਲਾਠੀ ਦੀ ਆਵਾਜ਼ ਨਹੀਂ ਹੁੰਦੀ, ਸ਼ਾਇਦ ਉਹੀ ਸਜ਼ਾ ਭੁਗਤੀ ਹੈ ਮੇਰੇ ਹਸਬੈਂਡ ਨੇ। ਦੋਨੋਂ ਲੱਤਾਂ ਰੱਬ ਨੇ ਉਹਨਾਂ ਦੀਆਂ ਤੋੜ ਦਿੱਤੀਆਂ ਐਕਸੀਡੈਂਟ ਦੇ ਵਿੱਚ। ਇਸ ਵੇਲੇ ਉਹ ਬਸ ਆਪਣੇ ਜੋਗੇ ਹੀ ਆ, ਕਿਸੇ ਜੋਗੇ ਨਹੀਂ ਹੈ।
ਤੇ ਕੀ ਭੈਣ ਜੀ, ਉਹ ਤੁਹਾਡੇ ਨਾਲ ਹੀ ਰਹਿ ਰਹੇ ਆ ਜਾਂ ਫਿਰ
ਨਹੀਂ, ਬਿਲਕੁਲ ਨਹੀਂ ਮੇਰੇ ਨਾਲ ਰਹੇ। ਬਸ ਉਹਨਾਂ ਨੂੰ ਜਦ ਤੱਕ ਮੇਰੀ ਲੋੜ ਸੀ, ਹਸਪੀਟਲ ਤੱਕ ਉਹਨਾਂ ਨੂੰ ਮੇਰੀ ਲੋੜ ਸੀ, ਉਹਨਾਂ ਨੇ ਮੇਰੀ ਪੂਰੀ ਕਰ ਲਿੱਤੀ। ਸੇਵਾ ਕਰਾਣੀ ਸੀ, ਕਰਵਾ ਲਈ, ਟਾਈਮ ਸਾਰਨਾ ਸੀ, ਸਾਰ ਲਿਆ। ਬਾਕੀ ਸਾਨੂੰ, ਮੈਨੂੰ ਤਾਂ ਮੇਰੀ ਬੇਟੀ ਨੂੰ ਜਦ ਉਹਨਾਂ ਨੂੰ ਛੁੱਟੀ ਮਿਲੀ ਆ ਤਾਂ ਉਹਨਾਂ ਨੇ ਸਾਨੂੰ ਧੱਕਾ ਦੇ ਕੇ ਪਿੱਛੇ ਨੂੰ ਕਰ ਦਿੱਤਾ। ਕਹਿੰਦੇ ਤੂੰ ਹੁਣ ਜਾ ਜਿੱਥੋਂ ਆਈ ਆ, ਵੀ ਜਾਣੀ ਕਿ ਸਾਡੀ ਹੁਣ ਤੇਰੀ ਲੋੜ ਨਹੀਂ ਹੈਗੀ ਆ, ਸਾਡਾ ਮੁੰਡਾ ਸਾਡੇ ਕੋਲ ਆ।
ਤੇ jan punjabi news ਦਰਸ਼ਕਾਂ ਨੂੰ ਦੱਸ ਦਈਏ ਕਿ ਆਪਣੇ ਪਰਿਵਾਰ ਦਾ ਹੀ ਜਿਹੜਾ ਦੁੱਖ ਸਾਂਝਾ ਕੀਤਾ jan punjabi news ਨਾਲ, ਤੇ ਲਗਾਤਾਰ ਤੁਸੀਂ ਜੁੜੇ ਰਹੋ ਕਿ ਅਸੀਂ ਹੋਰ ਵੀ ਆਪਣੀ ਭੈਣ ਦੇ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਤੁਹਾਨੂੰ ਡੇਰਿਆਂ ਦੇ ਵਿੱਚ ਜਿੰਨੇ ਵੀ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਸ਼ਬਦ ਗਾਉਂਦੇ ਆ ਜਾਂ NRI ਸਾਥੀਆਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ jan punjabi news ਦੇ ਮਾਧਿਅਮ ਰਾਹੀਂ?
ਬਸ NRI ਵੀਰਾਂ ਨੂੰ ਵਿਚਾਰਿਆਂ ਨੂੰ ਮੈਂ ਕੀ ਕਹਿਣਾ ਆ, ਅਗਲੇ ਵੀ ਕਹਿੰਦੇ, ਅਗਲਿਆਂ ਨੂੰ ਅਗਰ ਫੋਨ ਕਰੋ ਤਾਂ ਅਗਲੇ ਕਹਿ ਦਿੰਦੇ ਕਿ ਅਸੀਂ ਕਿਹੜਾ ਇੱਥੇ ਪੱਤਿਆਂ ਨੂੰ ਤੋੜਦੇ ਆ। ਅਗਲੇ ਵੀ ਕੰਮ ਕਰਦੇ ਆ, ਮਿਹਨਤ ਕਰਦੇ ਆ, ਅਗਲੇ ਕਹਿ ਦਿੰਦੇ ਅਸੀਂ ਤੁਹਾਡੇ ਲਈ ਨਹੀਂ ਕਮਾਉਂਦੇ। ਦੇਖੋ ਭਾਜੀ, ਮੇਰਾ ਤਾਂ ਕਹਿਣਾ ਇਹੀ ਆ, ਮੇਰਾ ਸੋਚਣਾ ਇਹੀ ਆ ਕਿ ਜਦ ਆਪਣੇ ਨਹੀਂ ਮਿੱਤ ਬਣੇ ਤਾਂ ਬਗਾਨੇ ਕਿੱਥੋਂ ਹੋਣੇ। ਕਹਿੰਦੇ ਨਾ ਸਾਬਰ ਕੋਟੀ ਦਾ ਗੀਤ ਆ, ਸਾਡੇ ਆਪਣੇ ਨਹੀਂ ਹੋਏ ਤਾਂ ਪਰਾਇਆ ਕਿੱਥੋਂ ਹੋਣਾ। ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਓਨਾ ਹੁੰਦਾ ਸੋਹਣਾ। ਸਾਡੇ ਆਪਣੇ ਨਹੀਂ ਹੋਏ ਤਾਂ ਪਰਾਇਆ ਕਿੱਥੋਂ ਹੋਣਾ। ਉਹੀ ਹਿਸਾਬ ਆ ਕਿ ਜਦ ਸਾਡੇ ਆਪਣੇ ਨਹੀਂ ਸਾਡੇ ਮਿੱਤ ਬਣੇ ਤਾਂ ਅਸੀਂ ਲੋਕਾਂ ਤੇ ਕੀ ਆਸ ਰੱਖੀਏ।
ਤੇ ਤੁਸੀਂ ਲੋਕਾਂ ਦੀ ਗੱਲ ਤਾਂ ਚਲੋ ਕੀਤੀ ਹੈ, ਪਰ NRI ਸਾਥੀਆਂ ਨੇ ਹਮੇਸ਼ਾ ਜਿਹੜੀ ਹੈ jan punjabi news ਦੇ ਮਾਧਿਅਮ ਰਾਹੀਂ ਜਿਹੜੀ ਉਹਨਾਂ ਨੇ ਹਮੇਸ਼ਾ ਜਿਹੜੀ ਹੈ ਬਾਂਹ ਵੀ ਫੜੀ ਹੈ। ਤੇ ਦਰਸ਼ਕਾਂ ਨੂੰ ਲਾਸਟ ਵਾਰੀ ਤੁਸੀਂ ਦੱਸ ਦਿਓ ਕਿ ਕੀ jan punjabi news ਨਾਲ ਅਪੀਲ ਕਰਨੀ ਚਾਹੁੰਦੇ ਹੋ, ਕਿਉਂਕਿ ਤੁਹਾਡੇ ਘਰ ਦੀ ਹਾਲਤ ਬਹੁਤ ਮਾੜੀ ਹੈ, ਤੁਹਾਡੇ ਕੋਲ ਬੇਟੀ ਵੀ ਆ, ਤੇ ਇਸ ਵਕਤ ਜਿਹੜੀ ਤੁਹਾਡੀ ਬੇਟੀ ਆ ਉਹ ਕੀ ਮਤਲਬ ਪੜ੍ਹਾਈ ਕਰ ਰਹੀ ਹੈ?
ਮੇਰੀ ਬੇਟੀ ਪਹਿਲਾਂ ਪ੍ਰਾਈਵੇਟ ਸਕੂਲ 'ਚ ਪੜ੍ਹਦੀ ਸੀਗੀ।
ਜੀ।
4 ਸਾਲ ਮੈਂ ਪੜ੍ਹਾਈ ਆ, ਮਿਹਨਤ ਕਰਕੇ ਪੜ੍ਹਾਈ ਆ। ਜਦੋਂ ਮੈਂ ਬਿਮਾਰ ਰਹਿਣ ਲੱਗ ਗਈ, ਮੇਰੇ ਕੋਲ ਹਿੰਮਤ ਨਹੀਂ ਸੀ ਉਹਦੀ ਫੀਸ ਪੇ ਕਰਨੇ ਦੀ, ਫਿਰ ਮੈਂ ਚੱਕ ਕੇ ਸਰਕਾਰੀ ਸਕੂਲ ਦੇ ਵਿੱਚ ਪਾਤੀ ਆ।
ਕਿੰਨਵੀਂ ਕਲਾਸ 'ਚ ਪੜ੍ਹਦੀ?
ਹੁਣ ਉਹ ਇਸ ਵੇਲੇ ਤੀਸਰੀ ਚ ਆ, ਤਿੰਨ ਤਾਂ ਉਹਨੇ ਪਹਿਲੀਆਂ ਕੀਤੀਆਂ ਪਹਿਲਾਂ।
ਫਿਰ ਦੂਜੀ ਚ ਹੋਈ, ਹੁਣ ਤੀਸਰੀ ਦੇ ਵਿੱਚ ਮੈਂ ਉਹਨੂੰ ਪਾਤਾ ਸਰਕਾਰੀ ਸਕੂਲੇ।
ਸੋ ਦਰਸ਼ਕਾਂ ਨੂੰ ਦੱਸ ਦਈਏ ਕਿ ਪਹਿਲਾਂ ਪ੍ਰਾਈਵੇਟ ਸਕੂਲ, ਉਸ ਤੋਂ ਬਾਅਦ ਚ ਘਰ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਤੇ ਬਾਅਦ ਚ ਮਜਬੂਰੀ ਚ ਆ ਕੇ ਸਰਕਾਰੀ ਦੇ ਵਿੱਚ ਦਾਖਲਾ ਕਰਾਉਣਾ ਪਿਆ। ਸੋ ਦਰਸ਼ਕਾਂ ਨੂੰ ਫਿਰ ਅਸੀਂ ਦੱਸ ਦਈਏ ਕਿ ਹਮੇਸ਼ਾ ਦਰਸ਼ਕਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਜਿੰਨੇ ਵੀ ਤੁਸੀਂ interview ਕਰਦੇ ਆ ਜਾਂ ਕੋਈ ਵੀ ਸੁਝਾਅ ਜਾਰੀ ਕਰਦੇ ਆ ਤੇ ਉਹਨਾਂ ਦੇ ਸੰਪਰਕ ਨੰਬਰ ਜ਼ਰੂਰ ਬੋਲਿਆ ਜਾਵੇ, ਕਿਉਂਕਿ ਕਾਫੀ ਲੋਕਾਂ ਦੇ ਵੱਲੋਂ ਜਿਹੜਾ ਲੁੱਟ ਖਸੁੱਟ ਵੀ ਬਹੁਤ ਕੀਤੀ ਜਾਂਦੀ ਹੈ, ਆਪਣੇ ਨੰਬਰ ਦੀ ਜਿਹੜਾ ਜਾਰੀ ਕੀਤੇ ਜਾਂਦੇ ਆ, ਹਮੇਸ਼ਾ ਵੀਡੀਓ ਵੀ viral ਕੀਤੀ ਜਾਂਦੀਆਂ, ਫੋਟੋ ਵੀ viral ਕੀਤੀਆਂ ਜਾਂਦੀਆਂ, ਪਰ ਜਿਹੜੀ ਅਸਲੀ ਸਹੂਲਤ ਆ ਜਿਹੜੀ ਆ ਪਰਿਵਾਰ ਨੂੰ ਜਾਂ ਗਰੀਬ ਨੂੰ ਜਿਹੜੀ ਉੱਥੇ ਤੱਕ ਨਹੀਂ ਪਹੁੰਚਦੀ। ਤੇ ਅਸੀਂ ਫਿਰ ਜਿਹੜਾ ਲਾਸਟ ਵਾਰੀ ਜਿਹੜੀ ਭੈਣ ਜੀ ਉਹਨਾਂ ਦੇ ਨਾਲ ਤੁਹਾਡਾ ਨੰਬਰ ਦੀ ਜਿਹੜਾ ਇਹਨਾਂ ਦੇ ਪੁੱਛਾਂਗੇ। ਭੈਣ ਜੀ, ਆਪਣਾ ਨੰਬਰ ਜ਼ਰੂਰ ਦਰਸ਼ਕਾਂ ਨੂੰ ਦੱਸ ਦਿਓ ਇੱਕ ਵਾਰ।
ਹਾਂਜੀ, ਮੇਰਾ ਨੰਬਰ ਹੈ ਜੀ 8264218680।
ਸੋ ਇੱਕ ਵਾਰ ਫਿਰ ਦਰਸ਼ਕਾਂ ਨੂੰ ਦੱਸ ਦਈਏ ਕਿ ਨੰਬਰ ਜ਼ਰੂਰ ਨੋਟ ਕਰ ਲਓ, ਅਸੀਂ ਸਕਰੀਨ ਤੇ ਹੀ ਚਲਾ ਦਿਆਂਗੇ। ਭੈਣ ਜੀ, ਇੱਕ ਵਾਰੀ ਨੰਬਰ ਜ਼ਰੂਰ ਬੋਲ ਦਿਓ ਜੀ।
8264218680।
ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਸੀ ਨਵਾਂ ਸ਼ਹਿਰ ਤੋਂ। ਅਸੀਂ ਅੱਜ ਆਪਣੀ ਭੈਣ ਦੇ ਨਾਲ ਗੱਲਬਾਤ ਕਰਨ ਆਏ ਹਾਂ, interview ਕਰਨ ਆਏ ਹਾਂ। ਹਮੇਸ਼ਾ ਦਰਸ਼ਕਾਂ ਨੂੰ ਦੱਸਦੇ ਰਹਿੰਦੇ ਹਾਂ ਕਿ ਘਰ ਦੇ ਜਿੰਨੇ ਵੀ ਹਾਲਤ ਮਾੜੇ ਆ, ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਚਾਰ ਪ੍ਰਸਾਰ ਕਰਦੇ ਆ, ਜਿਹੜੇ ਬਾਬਾ ਸਾਹਿਬ ਦੀ ਆ ਪ੍ਰਚਾਰ ਪ੍ਰਸਾਰ ਕਰਦੇ ਆ, ਜਿਹੜੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਕਰਦੇ ਆ, ਉਹਨਾਂ ਦਾ ਹਾਲਤ ਜਿਹੜਾ ਆ ਅੱਜ ਅਸੀਂ ਸਾਂਝਾ ਕੀਤਾ, ਉਹਨਾਂ ਦਾ ਦੁੱਖ ਜਿਹੜਾ ਸਾਂਝਾ ਕੀਤਾ, ਕਿਉਂਕਿ ਉਹਨਾਂ ਦੀ ਬੱਚੀ ਜਿਹੜੀ ਇੱਕ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਵਾਸਤੇ ਮਜਬੂਰ ਹੋ ਗਈ ਆ। ਪਰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਤਾਂ ਬਿਲਕੁਲ ਠੀਕ ਆ, ਪਰ ਹਾਲੇ ਤੱਕ ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਜਿਹੜੀ ਆ ਬਿਲਕੁਲ ਨਿਕੰਮੀ ਹੋ ਚੁੱਕੀ ਆ, ਕਿਉਂਕਿ ਸਾਡੇ ਲੋਕ ਆ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਨੂੰ ਮਜਬੂਰ ਹੋ ਚੁੱਕੇ ਆ। ਜਿਹੜੇ ਅਮੀਰਾਂ ਦੇ ਲੋਕ ਆ, ਜਿਹੜੇ ਹਮੇਸ਼ਾ ਜਿਹੜੀਆਂ ਪ੍ਰਾਈਵੇਟ 'ਚ ਜੋਬ ਕਰਕੇ ਵੱਡੇ ਵੱਡੀਆਂ ਜਿਹੜੀਆਂ ਨੌਕਰੀਆਂ ਜਿਹੜੀਆਂ ਹਾਸਲ ਕਰ ਚੁੱਕੇ ਆ, ਡੀਸੀ ਅਫਸਰ ਵੀ ਬਣ ਸਕੇ ਆ, ਵੱਖ ਵੱਖ ਜਿਹੜੀਆਂ ਵੱਡੀਆਂ ਵੱਡੀਆਂ ਨੌਕਰੀਆਂ ਵੀ ਪਾ ਚੁੱਕੇ ਆ, ਪਰ ਹਾਲੇ ਤੱਕ ਵੀ ਜਿਹੜੇ ਆ ਸਾਡਾ ਸਮਾਜ ਬਹੁਤ ਵਿਛੜ ਚੁੱਕਿਆ। ਸੋ ਇਹਨਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਦੀ ਜ਼ਰੂਰ ਸਹਾਇਤਾ ਕੀਤੀ ਜਾਵੇ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.